The Punjab talks channel ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਅੱਜ ਖੁੱਲ੍ਹੀ ਗੱਲ ਕਰਨ ਲੱਗੇ ਹਾਂ। ਵਿਸ਼ਾ ਹੈ ਇੱਕ ਮਜ਼ਬੂਤ ਅਤੇ ਨਿਰੋਲ ਪੰਥਕ ਜਥੇਬੰਦੀ ਦੀ ਲੋੜ, ਸਮੇਂ ਦੀ ਮੰਗ। ਪੰਥਕ ਜਥੇਬੰਦੀਆਂ, ਤੁਹਾਡੇ ਮਨ 'ਚ ਆਵੇਗਾ ਕਿ ਕੀ ਹੈ ਨਹੀਂ? ਹੈਗੀਆਂ ਨੇ, ਬਹੁਤ ਸਾਰੀਆਂ, ਸਗੋਂ ਲੋੜ ਤੋਂ ਜ਼ਿਆਦਾ ਹੈ, ਪਰ ਟੁਕੜਿਆਂ ਵਿੱਚ ਵੰਡੀਆਂ ਹੋਈਆਂ। ਇਸ ਵਿਸ਼ੇ 'ਤੇ ਮੁਕੰਮਲ ਚਰਚਾ ਕਰਨ ਤੋਂ ਪਹਿਲਾਂ ਪਿਛੋਕੜ ਵਿੱਚ ਜਾਂਦੇ ਹਾਂ। ਪਿਛੋਕੜ ਕੀ ਰਿਹਾ? ਕਿਉਂਕਿ ਪਿਛਲ ਝਾਤ ਜਦੋਂ ਮਾਰੀਏ ਤੇ ਉਹਦੇ ਵਿੱਚੋਂ ਬਹੁਤ ਕੁਝ ਲੱਭਦਾ ਬੀਤੇ ਦੀਆਂ ਪੈੜਾਂ। ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਕੀ ਹੁੰਦਾ ਰਿਹਾ? ਬਾਬਾ ਬਘੇਲ ਸਿੰਘ, ਜਰਨੈਲ ਜੱਸਾ ਸਿੰਘ ਆਹਲੂਵਾਲੀਆ, ਜਰਨੈਲ ਜੱਸਾ ਸਿੰਘ ਰਾਮਗੜ੍ਹੀਆ ਇਤਿਆਦਿਕ ਸਿੱਖ ਜਰਨੈਲਾਂ ਨੇ ਬਹੁਤ ਵਾਰੀ delhi ਫਤਿਹ ਕੀਤੀ ਔਰ ਲਾਲ ਕਿਲ੍ਹੇ 'ਤੇ ਝੰਡਾ ਝੁਲਾਇਆ, ਖਾਲਸੇ ਦੀ ਹੋਂਦ ਨੂੰ ਮਨਵਾਇਆ ਤੇ ਪੰਥਕ ਦਬਦਬਾ ਕਾਇਮ ਕੀਤਾ। ਉਸ ਤੋਂ ਬਾਅਦ ਫਿਰ ਆਈਆਂ ਜੀ ਮਿਸਲਾਂ। ਮਿਸਲਾਂ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਆਉਂਦੇ ਨੇ। ਬਾਬਾ ਬੰਦਾ ਸਿੰਘ ਬਹਾਦਰ 800 ਸਾਲ ਦੀ ਜਿਹੜੀ ਮੁਗਲ ਹਕੂਮਤ ਦੀ ਗੁਲਾਮੀ ਸੀ, ਉਸ ਤੋਂ ਉਹਨਾਂ ਨੇ ਨਿਜਾਤ ਦਵਾਈ। ਬਹੁਤ ਵੱਡੇ ਵੱਡੇ ਕਾਰਜ ਕੀਤੇ ਆਪਣੀ ਛੋਟੀ ਜਿਹੀ ਜ਼ਿੰਦਗੀ ਵਿੱਚ ਔਰ ਜਿਵੇਂ ਕਹਿੰਦੇ ਨਾ, ਢਾਡੀ ਗਾਉਂਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਕਿ ਬੰਦਾ ਲੋਹੇ ਦਾ ਸੁਹਾਗਾ ਬਣ ਆ ਗਿਆ। ਜਿੱਧਰ ਵੀ ਬਾਬਾ ਬੰਦਾ ਸਿੰਘ ਬਹਾਦਰ ਜਾਂਦੇ ਸੀ, ਫਤਿਹ ਹੀ ਫਤਿਹ ਉਹਨਾਂ ਦੇ ਨਸੀਬਾਂ 'ਚ ਹੁੰਦੀ ਸੀ, ਜਿੱਤ ਉਹਨਾਂ ਦੇ ਕਦਮ ਚੁੰਮਦੀ ਸੀ। ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ, ਮਾਤ ਗੁਜਰੀ ਦਾ ਸ਼ਹਾਦਤ ਦਾ ਬਦਲਾ ਲਿਆ, ਸੁੱਚਾ ਨੰਦ ਨੂੰ ਉਸ ਦੇ ਕੀਤੇ ਦੀ ਸਜ਼ਾ ਦਵਾਈ, ਆਪਣੇ ਹੱਥੀਂ ਦਿੱਤੀ ਤੇ ਸਾਰੇ ਪੁਆੜੇ ਦੀ ਜੜ੍ਹ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਫਰਮਾਨ ਜਾਰੀ ਕਰਨ ਵਾਲਾ ਵਜੀਦ ਖਾਂ ਆਪਣੇ ਹੱਥੀਂ ਮੌਤ ਦੇ ਘਾਟ ਉਤਾਰਿਆ। ਚੱਪੜਚਿੜੀ ਦੇ ਮੈਦਾਨ 'ਚ ਜੰਗ ਹੋਈ। ਲਾਹੌਰ ਦਾ ਸੂਬੇਦਾਰ, ਉਹਦੀਆਂ ਭੇਜੀਆਂ ਫੌਜਾਂ ਤੇ ਇਹਦੀਆਂ ਫੌਜਾਂ ਵਜੀਦ ਖਾਂ ਦੀਆਂ ਤੇ ਦਿੱਲੀਓਂ ਆਈਆਂ ਸਰਕਾਰੀ ਟੁਕੜੀਆਂ ਕਿਸੇ ਕੰਮ ਨਾ ਆਈਆਂ, ਭੱਜ ਗਈਆਂ ਮੈਦਾਨ ਛੱਡ ਕੇ। ਜਦੋਂ ਸੀਸ ਲਾਹ ਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਘੜੀਸ ਘੜੀਸ ਕੇ ਸੁੱਚਾ ਨੰਦ ਨੂੰ ਸਰਹੰਦ ਦੀਆਂ ਗਲੀਆਂ ਵਿੱਚ ਰੋਲ ਰੋਲ ਕੇ ਮਾਰਿਆ ਤੇ ਉਹਦੇ ਮਨ ਨੂੰ ਸ਼ਾਂਤੀ ਮਿਲੀ। ਇਸ ਤਰ੍ਹਾਂ ਇਸ ਤੋਂ ਬਾਅਦ ਉਹਨਾਂ ਨੇ ਮੁਖਲਿਸਗੜ੍ਹ ਨੂੰ ਆਪਣੀ ਰਾਜਧਾਨੀ ਬਣਾਇਆ ਤੇ ਸਰਹੰਦ ਵਿੱਚ ਇੱਕ ਪੱਕਾ ਸਿੱਖ ਰਾਜ ਕਾਇਮ ਕਰਕੇ ਇੱਥੇ ਬਾਬਾ ਬਾਜ ਸਿੰਘ ਤੇ ਹੋਰ ਦੋ ਸੂਰਬੀਰਾਂ ਨੂੰ ਛੱਡ ਕੇ ਆਪਣੇ ਵਿਸ਼ਵਾਸ ਪਾਤਰ ਜਿਹੜੇ ਸੀ ਉਹ ਉੱਥੇ ਚਲੇ ਗਏ। ਉੱਥੋਂ ਉਹ ਫਿਰ ਸਾਰਾ ਪ੍ਰਬੰਧ ਦੇਖਦੇ ਰਹੇ।
ਪਹਿਲੀ ਵਾਰੀ ਜ਼ਮੀਨੀ ਸੁਧਾਰ ਲਾਗੂ ਕੀਤੇ ਔਰ ਬਹੁਤ ਇੱਕ ਵਧੀਆ ਆਦਰਸ਼ਕ ਰਾਜ ਦਾ ਨਮੂਨਾ ਬਾਬਾ ਬੰਦਾ ਸਿੰਘ ਬਹਾਦਰ ਨੇ ਪੇਸ਼ ਕੀਤਾ। ਜਿਹੜੀ ਲੈਨਿਨ ਗੱਲ ਕਰਦਾ ਨਾ ਜਾ ਕੇ, ਬਹੁਤ 72 ਸਾਲ ਪਹਿਲਾਂ ਲੈਨਿਨ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਕੰਮ ਕਰ ਵਿਖਾਇਆ ਔਰ ਰੋਲ ਮਾਡਲ ਅਸਲ 'ਚ ਬਾਬਾ ਬੰਦਾ ਸਿੰਘ ਬਹਾਦਰ ਨੇ ਦੁਨੀਆ ਦੇ ਸਾਹਮਣੇ ਰੱਖਿਆ ਆਈਡੀਅਲ ਰਾਜ ਦਾ, ਔਰ ਮਜ਼ਦੂਰਾਂ ਤੇ ਕਿਸਾਨਾਂ ਦੇ ਹੱਕ ਵਿੱਚ ਉਹਨਾਂ ਨੂੰ ਮਾਲਕੀ ਦੇ ਹੱਕ ਦਵਾਏ ਜਿਹੜੇ ਹਲਵਾਕ ਸਨ, ਮੁਜ਼ਾਰੇ ਸਨ, ਬੇਜ਼ਮੀਨੇ ਕਿਰਤੀ ਸਨ, ਜਿਨ੍ਹਾਂ ਦੀ ਲੁੱਟ ਖਸੁੱਟ ਹੁੰਦੀ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋਈ, ਬਹੁਤ ਲਾਸਾਨੀ ਸ਼ਹੀਦੀ, ਤੁਸੀਂ ਸਾਰੇ ਜਾਣਦੇ ਹੀ ਹੋ। ਉਸ ਤੋਂ ਬਾਅਦ ਫਿਰ ਮਿਸਲਾਂ ਹੋਂਦ ਵਿੱਚ ਆਉਂਦੀਆਂ ਨੇ, 12 ਮਿਸਲਾਂ। 12 ਮਿਸਲਾਂ ਵਿੱਚੋਂ ਸ਼ੁਕਰਚੱਕੀਆ ਮਿਸਲ ਦੇ ਬਾਕੀ ਮਿਸਲਾਂ ਦੇ ਸਹਿਯੋਗ ਨਾਲ ਹੀ ਇੱਕ ਐਸੀ ਮਜ਼ਬੂਤ ਜਥੇਬੰਦੀ ਬਣੀ ਕਿ ਮਹਾਂ ਸਿੰਘ ਹੋਰਾਂ ਨੇ ਇਕੱਤਰ ਕੀਤਾ ਸਾਰਿਆਂ ਨੂੰ ਤੇ ਰਣਜੀਤ ਸਿੰਘ ਦੀ ਤਾਜਪੋਸ਼ੀ ਹੋਈ। ਮਹਾਰਾਜਾ ਰਣਜੀਤ ਸਿੰਘ ਮਹਾਂਬਲੀ ਫਿਰ 50 ਸਾਲ ਪੰਜਾਬ 'ਤੇ ਰਾਜ ਕਰਕੇ ਇਸ ਸੰਸਾਰ ਤੋਂ ਰੁਖਸਤ ਹੋਇਆ। ਉਸ ਦੇ ਰਾਜ ਨੂੰ ਵਡਿਆਉਂਦੇ ਹੋਏ ਸਮਕਾਲੀ ਕਵੀ ਸ਼ਾਹ ਮੁਹੰਮਦ ਲਿਖਦੇ ਨੇ, ਸ਼ਾਹ ਮੁਹੰਮਦਾ ਜਾਨ 50 ਬਰਸਾਂ, ਹੱਛਾ ਰੱਜ ਕੇ ਰਾਜ ਕਮਾਏ ਗਿਆ। ਐਸਾ ਰਾਜ ਜਿਹਨੂੰ ਦੁਨੀਆ ਦੇ ਬਿਹਤਰੀਨ ਰਾਜਾਂ ਵਿੱਚ ਮੰਨਿਆ। ਦੁਨੀਆ ਦੀ ਜੋ ਰਿਪੋਰਟ ਆਈ ਹੈ ਇੰਟਰਨੈਸ਼ਨਲ, ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਜੇ ਜ਼ਿਕਰ ਆਉਂਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ the most secular, the most ideal rule in the history of the world ਇਹ ਹੈ। ਸਿੱਖਾਂ ਨੂੰ ਮਾਣ ਕਰਨਾ ਚਾਹੀਦਾ, ਪਰ ਮਾਣ ਕਰਨ ਦੇ ਨਾਲ ਨਾਲ ਜੋ ਨਿਘਾਰ ਆ ਰਿਹਾ ਉਹਦੇ 'ਤੇ ਵੀ ਅੰਤਰ ਝਾਤ ਮਾਰਨੀ ਚਾਹੀਦੀ ਹੈ, ਕਿਉਂਕਿ ਹਾਲਾਤ ਦਾ ਤਕਾਜ਼ਾ ਹੈ ਕਿ ਇੱਕ ਮਜ਼ਬੂਤ ਜਥੇਬੰਦੀ ਉਸਾਰੀ ਜਾਵੇ। ਜੋ ਪੰਥ ਵਿੱਚ ਦੁਬਿਧਾ ਪੈਦਾ ਹੋ ਚੁੱਕੀ ਹੈ, ਜੋ ਨਿਰਾਸ਼ਾ ਦਾ ਆਲਮ ਪੈਦਾ ਹੋ ਚੁੱਕਾ ਹੈ, ਜੋ ਬਹੁਤ ਸਾਰੀਆਂ ਵੰਗਾਰਾਂ ਸਾਡੇ ਸਾਹਮਣੇ ਨੇ, ਸਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ, ਉਹਦੇ ਕਰਕੇ ਇਹ ਮੈਂ ਵਿਸ਼ਾ ਲਿਆ ਕਿ ਮਜ਼ਬੂਤ, ਨਿਰੋਲ ਤੇ ਸਮਰਪਿਤ ਤੇ ਪ੍ਰਤੀਬੱਧ ਸਿੱਖ ਸੰਗਠਨ ਦੀ ਜਥੇਬੰਦੀ ਦੀ ਲੋੜ ਹੈ। ਤੇ ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਫਿਰ ਸਿੱਖਾਂ ਦਾ ਦੌਰ ਸ਼ੁਰੂ ਹੁੰਦਾ ਹੈ ਕੁਝ ਨਿਘਾਰ ਵੱਲ ਦਾ। ਤੁਸੀਂ ਹੈਰਾਨ ਹੋਵੋਗੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਨੂੰ ਸਿੱਖ ਬਣਨ ਲਈ ਪ੍ਰੇਰਿਆ ਨਹੀਂ, ਇਹੋ ਹੀ ਉਹਨਾਂ ਦੀ ਖੂਬੀ ਸੀ। ਚਾਹੁੰਦੇ ਤਾਂ ਬਹੁਤ ਸਾਰਾ ਪ੍ਰਸਾਰ ਕਰ ਸਕਦੇ ਸੀ ਕਿਉਂਕਿ ਸਿੱਖ ਰਾਜ ਸੀ, ਪਰ ਉਹਨਾਂ ਨੇ ਇਹਨੂੰ ਸੈਕੂਲਰ ਰਾਜ ਰਹਿਣ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੀ ਸੰਸਾਰ ਤੋਂ ਰੁਖਸਤ ਹੋਣ ਦੀ ਦੇਰ ਸੀ, ਅੰਗਰੇਜ਼ ਨੇ ਸਾਰੇ ਹਿੰਦੁਸਤਾਨ 'ਤੇ ਕਬਜ਼ਾ ਕਰ ਲਿਆ ਔਰ ਪੰਜਾਬ ਲਾਸਟ ਸਟੇਟ ਸੀ ਜਿਹਨੂੰ ਅੰਗਰੇਜ਼ ਬੜੀ ਮੁਸ਼ਕਲ ਨਾਲ ਝੱਕਦੇ ਝੱਕਦੇ ਕਾਬੂ ਕਰ ਸਕੇ, ਉਹ ਵੀ ਆਪਸੀ ਫੁੱਟ ਕਾਰਨ ਔਰ ਡੋਗਰਿਆਂ ਦੀ, ਤੇਜਾ ਸਿੰਘ, ਲਾਲ ਸਿੰਘ ਤੇ ਧਿਆਨ ਸਿੰਘ ਦੀ ਗੱਦਾਰੀ ਕਾਰਨ।
ਨਹੀਂ ਤਾਂ ਸਿੱਖ ਹਾਰਦੇ ਨਹੀਂ ਸਨ। ਨਹੀਂ ਤਾਂ ਸ਼ਾਹ ਮੁਹੰਮਦ ਲਿਖਦਾ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਮਹਾਰਾਜਾ ਰਣਜੀਤ ਸਿੰਘ ਵੱਲ ਜ਼ਿਕਰ ਹੈ। ਤੋ ਖੈਰ, ਇਹ ਸੀ ਗਾਥਾ ਬੜੀ ਦੁਖਦਾਈ। ਉਸ ਤੋਂ ਬਾਅਦ ਪੰਜਾਬ ਜ਼ੇਰ ਹੋ ਗਿਆ, ਸਾਰੇ ਭਾਰਤ ਵਾਂਗ ਅੰਗਰੇਜ਼ ਦਾ ਗੁਲਾਮ ਹੋ ਗਿਆ। ਪਰ ਸਭ ਤੋਂ ਬਾਅਦ ਵਿੱਚ 800 ਸਾਲ ਦੀ ਗੁਲਾਮੀ ਤੋਂ ਬਾਅਦ ਫਿਰ ਸਿੱਖਾਂ ਨੂੰ ਇਹ ਅਹਿਸਾਸ ਹੋਇਆ, ਉਸ ਵੇਲੇ ਅਹਿਸਾਸ ਹੋਇਆ ਜਦੋਂ ਸਿੱਖਾਂ ਦੀ ਗਿਣਤੀ ਪੰਜਾਬ 'ਚ ਘਟਣ ਲੱਗੀ। ਤੇ ਇੱਕ ਘਟਨਾ ਇਹ ਹੋਈ ਕਿ ਭਾਰਤ ਦੇ ਨਾਮਵਰ ਕਾਲਜਾਂ ਵਿੱਚ ਸ਼ੁਮਾਰ ਕੀਤਾ ਜਾਂਦਾ ਹੁਣ ਵੀ ਖਾਲਸਾ ਕਾਲਜ amritsar, ਉਹਦੇ 5 ਵਿਦਿਆਰਥੀਆਂ ਨੇ ਐਲਾਨ ਕਰ ਦਿੱਤਾ ਕਿ ਉਹ ਧਰਮ ਪਰਿਵਰਤਨ ਕਰਕੇ ਈਸਾਈ ਧਰਮ ਕੱਲ੍ਹ ਨੂੰ ਗ੍ਰਹਿਣ ਕਰਨਗੇ। ਦੇਖੋ ਉਸ ਵੇਲੇ ਦੀ ਲੀਡਰਸ਼ਿਪ ਤੇ ਹੁਣ ਦੀ ਲੀਡਰਸ਼ਿਪ ਦਾ ਫਰਕ। ਜਦੋਂ ਹੀ ਪਤਾ ਲੱਗਾ ਇਹ ਖਬਰ, ਸਾਧਨ ਤਾਂ ਇੰਨੇ ਨਹੀਂ ਸਨ, ਉੜਦੀ ਉੜਦੀ ਖਬਰ ਪਹੁੰਚੀ, ਜੰਗਲ ਦੀ ਅੱਗ ਵਾਂਗ ਹਾਹਾਕਾਰ ਮਚ ਗਈ। ਅਕਾਲੀ ਲੀਡਰਸ਼ਿਪ ਨੂੰ ਦਿਨੇ ਪਸੀਨੇ ਆਉਣ ਲੱਗੇ। ਪੰਥ ਰਤਨ ਮਾਸਟਰ ਤਾਰਾ ਸਿੰਘ ਜੀ, ਬਾਬਾ ਖੜਕ ਸਿੰਘ ਜੀ, sardar ਸੁਮਾ ਸਿੰਘ ਜੀ ਲਾਇਲਪੁਰੀ ਤੇ sardar ਈਸ਼ਰ ਸਿੰਘ ਮਝੈਲ, ਜਥੇਦਾਰ ਊਧਮ ਸਿੰਘ ਨਾਗੋਕੇ, ਜਥੇਦਾਰ ਆਪਣੇ ਦਰਸ਼ਨ ਸਿੰਘ ਜੀ ਫੇਰੂਮਾਨ, ਇਹ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ, sardar ਮਹਿਤਾਬ ਸਿੰਘ ਪੜ੍ਹੇ ਲਿਖੇ ਆਗੂ ਸਨ, ਇਹਨਾਂ ਸਾਰਿਆਂ ਨੇ ਉਹਨਾਂ ਮੁੰਡਿਆਂ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਪ੍ਰੇਰਿਆ, ਉਹਨਾਂ ਨੂੰ ਹਲੂਣਿਆ, ਉਹਨਾਂ ਨੂੰ ਆਪਣੇ ਇਤਿਹਾਸ ਦੀਆਂ ਪੁਰਾਤਨ ਜੋ ਗਾਥਾਵਾਂ ਸੀ ਉਹ ਯਾਦ ਕਰਵਾਈਆਂ ਤੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਏਡੇ ਮਾਣਮੱਤੇ ਵਿਰਸੇ ਨੂੰ ਛੱਡ ਕੇ ਤੁਸੀਂ ਚੰਦ ਇੱਕ ਟੁਕੜਿਆਂ ਦੇ ਲਾਲਚ ਬਦਲੇ, ਦਮੜਿਆਂ ਦੇ ਲਾਲਚ ਬਦਲੇ ਜਾਂ ਕਿਸੇ ਵੀ ਲਾਲਚ ਬਦਲੇ ਤੁਸੀਂ ਆਪਣਾ ਮਹਾਨ ਧਰਮ ਤਿਆਗ ਰਹੇ ਹੋ, ਜਿਹੜਾ ਸਰਬੋਤਮ ਧਰਮ ਹੈ ਦੁਨੀਆ ਦਾ। ਤੇ ਉਹ ਉਸ ਵੇਲੇ ਉਹਨਾਂ ਦੇ ਚਿਹਰੇ ਖਿੜ ਗਏ ਲੀਡਰਾਂ ਦੇ, ਜਦੋਂ ਉਹਨਾਂ ਮੁੰਡਿਆਂ ਨੇ ਜੈਕਾਰੇ ਛੱਡੇ ਤੇ ਉਹਨਾਂ ਨੇ ਕਿਹਾ ਨਹੀਂ, ਅਸੀਂ ਪਹਿਲਾਂ ਵਾਂਗ ਸਿੱਖ ਰਹਾਂਗੇ। ਇਹ ਸੀ ਬਹੁਤ ਵੱਡੀ ਕਾਮਯਾਬੀ। ਹੁਣ ਤੁਸੀਂ ਦੇਖੋ, ਹੁਣ ਪਤਿਤ ਪੁਣੇ ਦੀ ਲਹਿਰ ਚੱਲ ਰਹੀ ਹੈ, ਪੰਜਾਬ 'ਚ ਧੜਾਧੜ ਧਰਮ ਪਰਿਵਰਤਨ ਹੋ ਰਿਹਾ। ਇੱਕ ਫਿਰਕੇ ਵੱਲੋਂ ਪੈਸੇ ਦੇ ਜ਼ੋਰ ਨਾਲ ਆਏ ਦਿਨ ਸਰਹੱਦੀ ਇਲਾਕਿਆਂ ਵਿੱਚ ਲੋਕਾਂ ਦਾ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ, ਲਾਲਚ ਦੇ ਕੇ ਵੀ, ਹੋਰ ਤਰੀਕਿਆਂ ਨਾਲ ਵੀ, ਬਿਮਾਰੀਆਂ ਠੀਕ ਕਰਨ ਦੇ ਢਕੌਂਜ ਰਚ ਕੇ ਵੀ, ਪਰ ਕਿਸੇ ਦਾ ਇੱਧਰ ਧਿਆਨ ਨਹੀਂ। ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਦੀਆਂ, ਇੱਦੋਂ ਕਲੰਕਿਤ ਗੱਲ ਕੋਈ ਹੋ ਹੀ ਨਹੀਂ ਸਕਦੀ, ਇੱਦੋਂ ਘਿਰਣਿਤ ਕੋਈ ਕਾਰਾ ਹੋ ਹੀ ਨਹੀਂ ਸਕਦਾ ਜਿਹੜਾ ਪੰਜਾਬ ਦੀ ਧਰਤੀ ਹੋਇਆ, ਜਿਹੜਾ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ 'ਤੇ। ਪਰ ਹਾਲੇ ਤੱਕ ਸਾਡੀ ਲੀਡਰਸ਼ਿਪ ਕੂਕ ਸੁੱਤੀ ਪਈ ਹੈ। ਹਾਲੇ ਕਿਹੜਾ ਬੇਅਦਬੀਆਂ ਹਟ ਗਈਆਂ। ਉਹਦੇ ਇਨਸਾਫ ਲਈ ਲਾਇਆ ਗਿਆ ਮੋਰਚਾ ਵੀ ਵਿੱਚ ਵਿਚਾਲੇ ਲਿੱਸਾ ਪੈਂਦਾ ਪੈਂਦਾ ਦਮ ਤੋੜਦਾ ਜਾ ਰਿਹਾ।
ਇਹ ਸਾਰੇ ਸਵਾਲ ਨੇ। ਮੈਂ ਗੱਲ ਕਰਨ ਲੱਗਾ ਕਿ ਉਸ ਵੇਲੇ ਦੀ ਲੀਡਰਸ਼ਿਪ ਨੇ ਜਦੋਂ ਮਹਿਸੂਸ ਕੀਤਾ ਕਿ ਅੰਗਰੇਜ਼ ਦੇ ਰਾਜ ਦੇ ਆਉਣ ਦੇ ਨਾਲ ਹੀ ਸਿੱਖਾਂ ਦਾ ਪਤਨ ਇੱਕ ਕਿਸਮ ਦਾ ਸ਼ੁਰੂ ਹੋ ਗਿਆ, ਉਹਨਾਂ ਨੇ ਫਿਰ ਸਿਰ ਜੋੜੇ। ਸਿਰ ਜੋੜੇ ਦਾ ਮਤਲਬ ਮਿਲ ਕੇ ਬੈਠੇ, ਵਿਚਾਰ ਵਟਾਂਦਰਾ ਕੀਤਾ ਅਤੇ ਉਹਨਾਂ ਨੇ ਫਿਰ ਵਿਚਾਰ ਵਟਾਂਦਰੇ ਤੋਂ ਉਪਰੰਤ, ਦੀਰਘ ਵਿਚਾਰ ਵਟਾਂਦਰੇ ਤੋਂ ਬਾਅਦ ਉਹਨਾਂ ਨੇ ਇੱਕ ਜਥੇਬੰਦੀ ਖੜ੍ਹੀ ਕਰਨ ਦਾ ਐਲਾਨ ਨਹੀਂ ਕੀਤਾ, ਬਲਕਿ ਕਰ ਦਿੱਤੀ। ਲਾਹੌਰ ਵਿੱਚ ਮੀਟਿੰਗ ਹੋਈ ਅਤੇ ਆਗੂ ਕਿਹੜੇ ਕਿਹੜੇ ਸਨ? ਪੰਥ ਦੇ ਬੇਤਾਜ ਬਾਦਸ਼ਾਹ ਬਾਬਾ ਖੜਕ ਸਿੰਘ ਜੀ, ਪੰਥ ਰਤਨ ਸ਼੍ਰੀਮਾਨ ਮਾਸਟਰ ਤਾਰਾ ਸਿੰਘ ਜੀ, ਸਰ ਸੁੰਦਰ ਸਿੰਘ ਜੀ ਜਿਹੜੇ ਬਹੁਤ ਵੱਡੇ ਰਈਸ ਸਨ, ਸਰ ਦਾ ਖਿਤਾਬ ਅੰਗਰੇਜ਼ਾਂ ਵੱਲੋਂ ਮਿਲਿਆ ਹੋਇਆ ਸੀ ਉਹਨਾਂ ਨੂੰ, ਪਰ ਉਹਨੇ ਪਰਵਾਹ ਨਹੀਂ ਕੀਤੀ। ਉਹਨੇ ਕਿਹਾ ਜਿੱਥੇ ਕੌਮ ਹੈ ਉੱਥੇ ਕੋਈ ਲਾਲਸਾ ਨਹੀਂ, ਜੇ ਵਾਪਸ ਲੈਂਦੇ ਲੈ ਲੈਣ। ਅਤੇ ਸਰਦਾਰ ਬਹਾਦਰ ਉੱਜਲ ਸਿੰਘ ਜਿਹੜੇ ਬਾਅਦ ਵਿੱਚ ਕਾਂਗਰਸ ਨੇ ਕਈ ਸੂਬਿਆਂ ਦੇ ਗਵਰਨਰ ਬਣਾਏ, ਸਰਦਾਰ ਹੁਕਮ ਸਿੰਘ ਜਿਹੜੇ ਲੋਕ ਸਭਾ ਦੇ ਸਪੀਕਰ ਵੀ ਰਹੇ, ਸਰਦਾਰ ਸੋਮਾ ਸਿੰਘ ਲਾਇਲਪੁਰੀ, ਸਰਦਾਰ ਤੇਜਾ ਸਿੰਘ ਸਮੁੰਦਰੀ ਜਿਨ੍ਹਾਂ ਦੇ ਨਾਂ 'ਤੇ ਹਾਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇਜਾ ਸਿੰਘ ਸਮੁੰਦਰੀ ਹਾਲ। ਇਹ ਸਾਰੇ ਲੀਡਰ ਅਤੇ ਕੁਝ ਹੋਰ ਲੀਡਰ ਇਹਨਾਂ ਨੇ ਇਕੱਠੇ ਹੋ ਕੇ ਅਤੇ ਇੱਕ ਜਥੇਬੰਦੀ ਬਣਾਈ ਜਿਹਦਾ ਨਿਰੋਲ ਪੰਥਕ ਜਥੇਬੰਦੀ, ਜਿਹਦਾ ਨਾਂ ਸੀ ਖਾਲਸਾ ਦਰਬਾਰ। ਇਹ ਜਥੇਬੰਦੀ ਰਜਿਸਟਰਡ ਹੋ ਗਈ ਔਰ ਇਹਦਾ ਮੁੱਖ ਮਕਸਦ ਕੇਵਲ ਅਤੇ ਕੇਵਲ ਇੱਕੋ ਸੀ, ਸਿੱਖਾਂ ਦੇ ਧਾਰਮਿਕ, ਸਮਾਜਿਕ, ਸਿਆਸੀ ਅਤੇ ਸੱਭਿਆਚਾਰਕ ਹਿੱਤਾਂ ਦੀ ਰਾਖੀ ਲਈ ਡਟਣਾ ਅਤੇ ਜਦੋਂ ਵੀ ਲੋੜ ਪਵੇ ਕੁਰਬਾਨੀਆਂ ਦੇਣ ਤੋਂ ਗੁਰੇਜ਼ ਨਹੀਂ ਕਰਨਾ। ਆਪਣੇ ਆਪ ਨੂੰ ਉਹਨਾਂ ਨੇ ਨਾਂ ਲਿਖਵਾਏ, ਪ੍ਰਣ ਪੱਤਰ ਭਰਵਾਏ, ਜਿਹੜਾ 1 ਲੱਖ, ਤੁਸੀਂ ਹੈਰਾਨ ਹੋਵੋਗੇ, 1 ਲੱਖ ਮਰਜੀਵੜਿਆਂ ਦੀ ਇੱਕ ਵਿਸ਼ਾਲ ਫੌਜ ਤਿਆਰ ਕੀਤੀ, ਕਹਿ ਲਓ ਫੌਜ ਹੀ ਕਹਿ ਸਕਦੇ ਹਾਂ। ਐਡਾ ਵੱਡਾ ਇੱਕ ਉਹਨਾਂ ਨੇ ਕਾਰਨਾਮਾ ਕੀਤਾ। 1 ਲੱਖ ਮਰਜੀਵੜਿਆਂ ਦੇ ਦਸਤਖਤ ਕਰਾਏ, ਆਪਣੇ ਖੂਨ ਨਾਲ ਦਸਤਖਤ ਕੀਤੇ ਕਿ ਜਦੋਂ ਵੀ ਕੌਮ ਮੰਗ ਕਰੇਗੀ, ਵਕਤ ਦਾ ਤਕਾਜ਼ਾ ਹੋਵੇਗਾ, ਅਸੀਂ ਆਪਣਾ ਸੀਸ ਦੇਣ ਲਈ ਤਿਆਰ ਹਾਂ ਕੌਮ ਵਾਸਤੇ, ਕੌਮ ਦੇ ਹਿੱਤਾਂ ਦੀ ਰਾਖੀ ਲਈ। ਅਤੇ ਉਹਨਾਂ ਨੂੰ ਕਿਹਾ ਕਿ ਜਦੋਂ ਤੁਸੀਂ ਤਿਆਰ ਬਰ ਤਿਆਰ ਰਹਿਣਾ, ਲੀਡਰਾਂ ਦੇ ਹੁਕਮ ਦੀ ਉਡੀਕ ਕਰਨੀ ਆ, ਜਦੋਂ ਆਗੂ ਹੁਕਮ ਕਰਨ ਉਦੋਂ ਤੁਸੀਂ ਪੰਥਕ ਹਿੱਤਾਂ ਲਈ ਜੂਝਣਾ, ਜੇ ਕੁਰਬਾਨੀ ਦੇਣੀ ਪਵੇ ਤਾਂ ਉਹ ਵੀ ਦੇਣੀ ਆ। ਇਹਨਾਂ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਵੀ ਸ਼ਾਮਲ ਸਨ ਔਰ ਬੀਬੀਆਂ ਵੀ ਸ਼ਾਮਲ ਸਨ, ਇੱਥੋਂ ਤੱਕ ਕਿ ਬਜ਼ੁਰਗ ਵੀ ਸ਼ਾਮਲ ਸਨ। ਇਹ ਬਣੀ 28 ਜੁਲਾਈ 1932 ਨੂੰ ਇਹ ਬਣਦੀ ਹੈ, ਯਾਨੀ ਦੇਸ਼ ਦੀ ਵੰਡ ਤੋਂ ਤਕਰੀਬਨ 15 ਸਾਲ ਪਹਿਲਾਂ ਲਾਹੌਰ ਵਿੱਚ। ਇਹਦੇ ਵਿੱਚ ਫਿਰ ਹੋਰ ਸਿੱਖ ਜੁੜਦੇ ਗਏ। ਇੱਕ ਤਾਂ ਸੀ ਨਾ ਵਰਜੀ ਜੁੜੇ, ਹੋਰ ਬਹੁਤ ਸਾਰੇ ਸਿੱਖਾਂ ਦਾ ਸਮਰਥਨ ਮਿਲਿਆ ਅਤੇ ਇਹ ਇੱਕ ਤਕੜੀ ਅੰਗਰੇਜ਼ਾਂ ਨੂੰ ਇੰਨਾ ਭੈ ਲੱਗਣ ਲੱਗ ਪਿਆ, ਅੰਗਰੇਜ਼ ਫਿਰ ਸਿੱਖ ਲੀਡਰਾਂ ਦੇ ਲਾਗੇ ਲਾਗੇ ਹੋਣ ਲੱਗ ਪਏ, ਉਹਨਾਂ ਦੇ ਨਾਲ ਨੇੜਤਾ ਵਧਾਉਣ ਲੱਗ ਪਏ, ਉਹਨਾਂ ਦੀਆਂ ਗੱਲਾਂ ਸੁਣਨ ਲੱਗ ਪਏ। ਕੁਝ ਮਸਲੇ ਉਹਨਾਂ ਨੇ ਤੁਰੰਤ ਹੱਲ ਕੀਤੇ ਜਿਹੜੇ ਕਰ ਸਕਦੇ ਸੀ, ਜਿਹੜੇ ਨਹੀਂ ਸੀ ਕਰ ਸਕਦੇ ਉਹਨਾਂ ਨੂੰ ਥੋੜ੍ਹਾ ਜਿਹਾ ਲਮਕਾਈ ਰੱਖਿਆ, ਕਿਉਂਕਿ ਉਹਨਾਂ ਦੀ ਪਾਲਿਸੀ ਬੜੀ ਆਪਣੀ ਕਿਸਮ ਦੀ ਸੀ। ਅਤੇ ਇਸ ਤਰ੍ਹਾਂ ਉਹਦੇ ਵਿੱਚੋਂ ਫਿਰ ਸਿੱਖ ਲੀਗ ਬਣੀ। ਸਿੱਖ ਲੀਗ ਵਿੱਚੋਂ ਬਾਬਾ ਖੜਕ ਸਿੰਘ ਜੀ ਨੇ ਬਣਾਈ ਸੀ। ਉਹਦੇ ਵਿੱਚੋਂ ਫਿਰ 1925 ਵਿੱਚ ਸ਼੍ਰੋਮਣੀ ਅਕਾਲੀ ਦਲ ਨਾਂ ਦੀ ਰਾਜਸੀ ਜਥੇਬੰਦੀ ਹੋਂਦ ਵਿੱਚ ਆਈ, ਜਿਹਦਾ ਨਿਸ਼ਾਨਾ ਸੀ ਖਾਲਸਾ ਜੀ ਕੇ ਬੋਲ ਬਾਲੇ। ਔਰ ਕੇਂਦਰੀ ਆਗੂਆਂ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਨੇ, ਮਹਾਤਮਾ ਗਾਂਧੀ ਨੇ, ਰਾਸ਼ਟਰਪਿਤਾ ਨੇ ਅਤੇ ਸਰਦਾਰ ਪਟੇਲ ਨੇ ਜਿਹੜੇ ਵਾਅਦੇ ਕੀਤੇ ਸਨ ਰਾਵੀ ਦੇ ਕਾਂਗਰਸ ਸੈਸ਼ਨ ਸਮੇਂ ਸਿੱਖ ਆਗੂਆਂ ਮਾਸਟਰ ਤਾਰਾ ਸਿੰਘ ਅਤੇ ਸਰਦਾਰ ਬਲਦੇਵ ਸਿੰਘ ਨਾਲ ਅਤੇ ਹੋਰਨਾਂ ਆਗੂਆਂ ਨਾਲ, ਉਹਨਾਂ ਵਾਅਦਿਆਂ ਤੋਂ ਮੁੱਕਰ ਗਏ ਬਾਅਦ ਵਿੱਚ ਕਿ ਸਮਾਂ ਬਦਲ ਗਿਆ। ਉਹਨਾਂ ਨੂੰ ਉਹ ਚੇਤੇ ਕਰਾਉਣਾ, ਉਹਨਾਂ ਵਾਅਦਿਆਂ ਦੇ ਉੱਤੇ ਅਮਲ ਲਈ ਉਹਨਾਂ ਨੂੰ ਪ੍ਰੇਰਨਾ ਅਤੇ ਬੋਲੀ ਦੇ ਆਧਾਰ 'ਤੇ ਪੰਜਾਬੀ ਸੂਬਾ, ਜਿਵੇਂ ਬਾਕੀ ਸੂਬਿਆਂ ਦਾ ਪੁਨਰਗਠਨ ਹੋ ਰਿਹਾ ਸੀ, ਪੰਜਾਬ ਦਾ ਨਹੀਂ ਸੀ ਕਰਦੇ, ਉਹ ਸਾਰੀਆਂ ਮੰਗਾਂ ਅਤੇ ਸਿੱਖਾਂ ਨਾਲ ਹੋਰ ਜਿਹੜੇ ਵਿਤਕਰੇ ਹੋ ਰਹੇ ਆ ਉਹਨਾਂ ਨੂੰ ਦੂਰ ਕਰਾਉਣਾ ਅਤੇ ਸਿੱਖ ਹਿੱਤਾਂ ਦੀ ਰਾਖੀ ਕਰਨੀ, ਸਿੱਖਾਂ ਦੇ ਹਿੱਤਾਂ ਦੇ ਉੱਤੇ ਪਹਿਰਾ ਦੇਣਾ, ਇਹ ਮੁੱਖ ਕੰਮ ਸੀ ਸ਼੍ਰੋਮਣੀ ਅਕਾਲੀ ਦਲ ਦਾ। ਸ਼੍ਰੋਮਣੀ ਅਕਾਲੀ ਦਲ ਇੱਕ ਮਜ਼ਬੂਤ ਜਥੇਬੰਦੀ, ਖੇਤਰੀ ਪਾਰਟੀ। ਹਮੇਸ਼ਾ ਜਿਹੜੀਆਂ ਨੈਸ਼ਨਲ ਪਾਰਟੀਆਂ ਹੁੰਦੀਆਂ ਨਾ, ਉਹ ਨੈਸ਼ਨਲ ਪੱਧਰ ਦੀ ਗੱਲ ਕਰਦੀਆਂ, ਕਿਉਂਕਿ ਉਹਨਾਂ ਨੇ ਸਾਰੇ ਦੇਸ਼ 'ਤੇ ਰਾਜ ਕਰਨਾ ਹੁੰਦਾ। ਜਿਹੜੀਆਂ ਖੇਤਰੀ ਪਾਰਟੀਆਂ ਹੁੰਦੇ ਨੇ, ਉਹ ਆਪਣੇ ਸੂਬੇ ਦੇ ਸੱਭਿਆਚਾਰ, ਆਪਣੇ ਖਿੱਤੇ ਦੇ ਲੋਕਾਂ ਦੇ ਆਰਥਿਕ, ਸਮਾਜਿਕ, ਰਾਜਸੀ ਹਿੱਤਾਂ ਦੀ ਰਾਖੀ ਲਈ ਉਹੀ ਜੂਝਦੀਆਂ ਨੇ। ਚਾਹੇ ਉਹ TMC ਹੋਵੇ, ਉਹ ਬੰਗਾਲ ਦੀ ਗੱਲ ਕਰੇਗੀ, ਮਹਿਬੂਬਾ ਮੁਫਤੀ ਦੀ ਪਾਰਟੀ ਹੋਵੇ PDP ਅਤੇ ਫਾਰੂਕ ਅਬਦੁੱਲਾ ਦੀ ਹੋਵੇ ਨੈਸ਼ਨਲ ਕਾਨਫਰੰਸ, ਉਹ ਜੰਮੂ ਕਸ਼ਮੀਰ ਦੀ ਗੱਲ ਕਰੇਗੀ। ਇਸ ਤਰ੍ਹਾਂ DMK ਆ, ਉਹ ਤਾਮਿਲਨਾਡੂ ਦੇ ਲੋਕਾਂ ਦੀ ਗੱਲ ਕਰੇਗੀ, ਕੇਰਲਾ ਕਾਂਗਰਸ ਕੇਰਲਾ ਦੇ ਲੋਕਾਂ ਦੀ ਗੱਲ ਕਰੇਗੀ। ਇਸ ਤਰ੍ਹਾਂ ਸਮਾਜਵਾਦੀ ਪਾਰਟੀ ਉੱਤਰ ਪ੍ਰਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰੇਗੀ। ਅਤੇ ਇਹ ਪਾਰਟੀਆਂ ਨੇ ਜਿਹੜੀਆਂ ਰੀਜਨਲ ਪਾਰਟੀਆਂ, ਤੇਲਗੂ ਦੇਸ਼ਮ ਹੈ, ਉਹ ਆਪਣੇ ਆਂਧਰਾ ਪ੍ਰਦੇਸ਼ ਦੇ ਹਿੱਤਾਂ ਦੀ ਗੱਲ ਕਰਦੀ ਆਈ ਹੈ ਹਮੇਸ਼ਾ। ਬੀਜੂ ਜਨਤਾ ਦਲ ਹੈ, ਉਹ ਉੜੀਸਾ ਵਿੱਚ ਹੈ। ਪੰਜਾਬ ਵਿੱਚ ਅਕਾਲੀ ਦਲ ਦਾ ਇਤਿਹਾਸ ਬਹੁਤ ਸ਼ਾਨਦਾਰ ਰਿਹਾ, ਪਰ ਅਸੀਂ ਮੌਜੂਦਾ ਦੌਰ ਵੱਲ ਅਗਰ ਨਿਗਾਹ ਮਾਰਦੇ ਹਾਂ ਤਾਂ ਨਿਰਾਸ਼ਤਾ ਤੋਂ ਇਲਾਵਾ ਕੁਝ ਪੱਲੇ ਨਹੀਂ ਪੈਂਦਾ। ਇਸ ਵੇਲੇ ਦੀ ਲੀਡਰਸ਼ਿਪ ਪੂਰੀ ਤਰ੍ਹਾਂ ਖੱਖੜੀਆਂ ਕਰੇਲੇ ਆ, ਇੱਕ ਦੂਜੇ ਦੀਆਂ ਪੱਗਾਂ ਲਾਹੁਣ ਵਿੱਚ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਿੱਚ, ਨਿਗੂਣੀਆਂ ਚੌਧਰਾਂ ਪਿੱਛੇ ਦਲ ਬਦਲੀ ਕਰਕੇ ਹੋਰਨਾਂ ਪਾਰਟੀਆਂ ਵਿੱਚ ਜਾਣ ਦਾ ਰੁਝਾਨ ਸਾਡੇ ਲੀਡਰਾਂ ਵਿੱਚ ਬਹੁਤ ਪ੍ਰਬਲ ਹੁੰਦਾ ਜਾ ਰਿਹਾ। ਇੱਕ ਕਿਸਮ ਦੀ ਹੋੜ ਲੱਗੀ ਹੋਈ ਹੈ, ਹੰਨੇ ਹੰਨੇ ਮੀਰੀ ਹੈ ਔਰ ਕੋਈ ਅਸੂਲ ਨਹੀਂ ਰਹਿ ਗਿਆ। ਹੁਣ ਅਸੂਲ ਪ੍ਰਸਤ ਲੀਡਰਸ਼ਿਪ ਬਹੁਤ ਪਿੱਛੇ ਰਹਿ ਗਈ ਹੈ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਮਾੜੇ ਨਹੀਂ ਹੁੰਦੇ, ਪਰ ਅਸੀਂ ਇਸ ਮੁਕਾਮ 'ਤੇ ਖੜ੍ਹੇ ਹਾਂ ਜਿੱਥੇ ਦੁਬਿਧਾ ਵੀ ਹੈ। ਜਿੱਥੇ ਦੁਬਿਧਾ ਹੋਵੇ ਨਾ, ਉੱਥੇ ਕੋਈ ਫੈਸਲਾ ਸਹੀ ਨਹੀਂ ਲਿਆ ਜਾ ਸਕਦਾ। ਅਤੇ ਜਿੱਥੇ ਲਾਲਚ ਵੀ ਪ੍ਰਧਾਨ ਹੋਇਆ ਪਿਆ, ਲਾਲਚ, ਲੋਭ, ਮੋਹ ਅਤੇ ਕਿਸੇ ਨਾ ਕਿਸੇ ਤਰੀਕੇ ਨਾਲ ਰਾਜਸੀ ਸੱਤਾ ਹਾਸਲ ਕਰਨੀ। ਗੁਰੂ ਗੋਬਿੰਦ ਸਿੰਘ ਸਾਹਿਬ ਤਾਂ ਸਾਨੂੰ ਸਿਧਾਂਤ ਹੀ ਵੱਡਾ ਦੇ ਗਿਆ, ਬਾਣੀ ਬਹੁਤ ਵੱਡਾ ਸਿਧਾਂਤ ਦਿੰਦੀ ਹੈ, ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੀ। ਰਾਜ ਤਾਂ ਅੱਗੇ ਪਿੱਛੇ ਪਿੱਛੇ ਆਪੇ ਹੀ ਫਿਰਦਾ ਫਿਰ ਜਦੋਂ ਆਤਮ ਬਲ ਆ ਜਾਂਦਾ ਕਿਸੇ ਕੌਮ 'ਚ। ਹੁਣ ਆਪਾਂ ਗੱਲ ਕਰੀਏ ਕਿ ਮਜ਼ਬੂਤ ਜਥੇਬੰਦੀ ਦੀ ਲੋੜ ਹੈ। ਹੁਣ ਅਕਾਲੀ ਦਲ ਦੇ ਕਈ ਧੜੇ ਨੇ। ਅਕਾਲੀ ਦਲ ਇੱਕ ਤਾਂ ਅੱਗੇ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ, ਅਤੇ ਹੁਣ ਪਰਿਵਾਰਾਂ ਦੇ ਨਾਂ ਪਿੱਛੇ ਲੱਗਣਾ ਪਿਆ। ਅਕਾਲੀ ਦਲ ਬਾਦਲ, ਅਕਾਲੀ ਦਲ ਮਾਨ, ਅਕਾਲੀ ਦਲ ਮਾਨ ਵੀ ਦੋ ਤਿੰਨ ਦਿਨ ਦੋ ਹਿੱਸਿਆਂ 'ਚ ਹੋ ਗਿਆ। ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਆਪਣੀ ਨਵੀਂ ਬਣਾ ਲਈ ਹੈ ਪਾਰਟੀ ਅਕਾਲੀ ਦਲ amritsar ਫਤਿਹ। ਇਸ ਤਰ੍ਹਾਂ ਅਕਾਲੀ ਦਲ ਸੁਤੰਤਰ, ਇਸ ਤਰ੍ਹਾਂ ਕਿਰਤੀ ਅਕਾਲੀ ਦਲ, ਇਸੇ ਤਰ੍ਹਾਂ ਅਕਾਲੀ ਦਲ delhi ਸਟੇਟ, ਇਸੇ ਤਰ੍ਹਾਂ ਜਾਗੋ ਪਾਰਟੀ, ਇਸੇ ਤਰ੍ਹਾਂ ਇੱਕ ਅਕਾਲੀ ਦਲ ਯੂਨਾਈਟਿਡ ਹੈ, ਅਕਾਲੀ ਦਲ ਸੁਤੰਤਰ ਹੈ, ਇੱਕ ਅਕਾਲੀ ਦਲ ਸੰਯੁਕਤ ਅਕਾਲੀ ਦਲ ਹੈ ਸੁਖਦੇਵ ਸਿੰਘ ਢੀਂਡਸਾ ਅਤੇ ਉਹਨਾਂ ਦੇ ਸਾਥੀਆਂ ਦਾ ਉਹ ਹੈ। ਫਿਰ ਯੂਥ ਅਕਾਲੀ ਦਲ ਬੜੇ ਨੇ। ਫੈਡਰੇਸ਼ਨ ਇੱਕ ਹੁੰਦੀ ਸੀ, All India Sikh Student Federation ਜਿਹੜੀ ਆ, ਇਹਦਾ ਬਹੁਤ ਵੱਡਾ ਰੋਲ ਹੈ ਸਿੱਖ ਪੋਲੀਟਿਕਸ ਵਿੱਚ। sardar ਸੁਰਜੀਤ ਸਿੰਘ ਮਨਹਾਸ ਜਿਹੜੇ ਵਿਧਾਨ ਸਭਾ ਦੇ ਸਪੀਕਰ ਹੈ ਬਹੁਤ ਲੰਮਾ ਸਮਾਂ, ਰੌਸ਼ਨ ਦਿਮਾਗ ਆਗੂ ਉਹ, sardar ਸਰੂਪ ਸਿੰਘ, sardar ਅਮਰ ਸਿੰਘ ਅੰਬਾਲਵੀ, ਸਵਰਗੀ sardar ਵੀਰ ਦਵਿੰਦਰ ਸਿੰਘ, sardar ਜਗਮੀਤ ਸਿੰਘ ਬਰਾੜ, sardar ਬਲਵੰਤ ਸਿੰਘ ਰਾਮੂਵਾਲੀਆ ਅਤੇ ਹੋਰ ਇਸ ਤਰ੍ਹਾਂ ਦੇ ਆਗੂ ਜਿਹੜੇ ਉਹ ਸਮੇਂ-ਸਮੇਂ ਜਿਹੜੇ ਉਹ ਇਹ ਡਾਕਟਰ ਮਨਮੋਹਨ ਸਿੰਘ ਸਾਬਕਾ ਪ੍ਰਧਾਨ ਮੰਤਰੀ, ਇਹੋ ਜਿਹੇ ਆਗੂ ਸਾਰੇ ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚੋਂ ਆਏ ਨੇ। ਫੈਡਰੇਸ਼ਨਾਂ ਦੇ ਵੀ ਇਸ ਵੇਲੇ ਬਹੁਤ ਸਾਰੇ ਧੜੇ ਨੇ, ਮੇਰਾ ਖਿਆਲ 8 ਫੈਡਰੇਸ਼ਨਾਂ ਤਾਂ ਮੈਨੂੰ ਪਤਾ ਹੈ ਜਿਹੜੀਆਂ ਵੱਖ-ਵੱਖ ਧੜਿਆਂ ਵਿੱਚ ਵੰਡੀਆਂ। ਜੇ ਨਿਸ਼ਾਨਾ ਹੀ ਇੱਕ ਹੈ, ਜੇ ਸਾਰੇ ਕੌਮ ਦੀ ਬਿਹਤਰੀ ਦੀ ਸੋਚਦੇ ਆ, ਤੇ ਫਿਰ ਕਿਉਂ ਨਹੀਂ ਮਿਲ ਬੈਠਦੇ? ਫਿਰ ਕਿਉਂ ਨਹੀਂ ਇਹਨਾਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਕੌਮ ਦੀ ਬਕਾ ਲਈ, ਕੌਮ ਦੀ ਇੱਜ਼ਤ ਲਈ, ਕੌਮ ਦੀ ਆਬਰੂ ਲਈ, ਕੌਮ ਦੀ ਚੜ੍ਹਦੀ ਕਲਾ ਲਈ ਸੰਘਰਸ਼ ਕਰਦੇ ਜਾਂ ਲੜਦੇ? ਹੁਣ ਦੇਖੋ ਚੋਣਾਂ ਆ ਰਹੀਆਂ, ਹਰਿਆਣੇ ਦਾ ਮੁੱਖ ਮੰਤਰੀ ਖੱਟਰ ਆਪਣੇ ਸੂਬੇ ਦੀ ਗੱਲ ਠੋਕ ਵਜਾ ਕੇ ਕਰ ਰਿਹਾ।
ਹਿਮਾਚਲ ਵਾਲੇ ਆਪਣੀ ਗੱਲ ਕਰ ਰਹੇ ਆ, chandigarh 'ਤੇ ਵੀ ਹੱਕ ਜਤਾ ਰਹੇ ਆ। ਹੁਣ ਸਾਡੇ ਮੂਹਰੇ ਚੁਣੌਤੀਆਂ ਕਿਹੜੀਆਂ? ਜਿਹੜੀ ਨਵੀਂ ਜਥੇਬੰਦੀ ਬਣੇ, ਉਹ ਸਾਰੀਆਂ ਸਮੁੱਚੀਆਂ ਪੰਥਕ ਧਿਰਾਂ ਨੂੰ ਲੈ ਕੇ, ਇੱਕ ਤਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਹਦਾ ਇਨਸਾਫ ਹਰ ਹਾਲਤ ਮਿਲਣਾ ਚਾਹੀਦਾ। ਇੱਕ ਪੰਜਾਬ ਦੇ ਜਿਹੜੇ ਭਖਦੇ ਮਸਲੇ ਨੇ, chandigarh ਰਾਜਧਾਨੀ ਪ੍ਰਾਪਤ ਕਰਨੀ, ਪੰਜਾਬੀ ਬੋਲਦੇ ਇਲਾਕੇ ਪ੍ਰਾਪਤ ਕਰਨੇ, ਭਾਖੜਾ ਡੈਮ ਦਾ ਕੰਟਰੋਲ ਆਪਣੇ ਹੱਥ 'ਚ ਲੈਣਾ, ਹੈੱਡ ਵਰਕਸ ਦਾ ਲੈਣਾ। ਫਿਰ ਬੰਦੀ ਸਿੰਘ ਜਿਹੜੇ ਕਦੀ ਕਿਸੇ ਦੇਸ਼ ਸੁਣਿਆ ਕਿ ਸਾਰਿਆਂ ਨੂੰ ਛੱਡਿਆ ਜਾ ਰਿਹਾ, ਬੜੇ ਬੜੇ ਜਿਹੜੇ ਅਪਰਾਧੀ ਨੇ, ਬਹੁਤ ਜਿਹਨਾਂ ਨੇ ਸੰਗੀਨ ਅਪਰਾਧੀ ਨੇ, ਉਹ ਉਹਨਾਂ ਦੀਆਂ ਰਿਹਾਈਆਂ ਤਾਂ ਹੋ ਰਹੀਆਂ, ਉਹਨਾਂ ਨੂੰ ਪੈਰੋਲਾਂ ਵੀ ਮਿਲ ਰਹੀਆਂ। ਜੇ ਸਿੱਖਾਂ ਨੂੰ ਕਿਸੇ ਨੂੰ ਪੈਰੋਲ ਮਿਲਦੀ ਹੈ, ਪੈਰੋਲ ਤੇ ਉਹ ਇੱਕ ਘੰਟੇ ਦੀ ਮਿਲਦੀ ਹੈ, ਜਿਹਦੇ ਵਿੱਚ ਉਹ ਆਪਣੇ ਪਿਤਾ ਦੇ ਭੋਗ 'ਤੇ ਵੀ ਰਾਜੋਆਣਾ ਨਹੀਂ ਪਹੁੰਚ ਸਕਿਆ ਅਤੇ ਭੋਗ ਪੈ ਚੁੱਕਾ ਸੀ। ਇਸ ਤਰ੍ਹਾਂ ਇੱਕ ਤਾਂ ਇਹ ਮਸਲੇ ਨੇ, ਇੱਕ ਆਰਥਿਕ ਮਸਲੇ ਆ ਪੰਜਾਬ ਦੇ। ਪੰਜਾਬ ਦੀ ਕਿਸਾਨੀ ਦਾ ਨਿਘਾਰ ਹੋ ਰਿਹਾ। ਅਕਾਲੀ ਦਲ ਦਾ ਵੋਟ ਬੈਂਕ ਕਿਸਾਨੀ ਹੈ, ਛੋਟੀ ਜਿਹੜੀ ਪੇਂਡੂ ਕਿਸਾਨੀ ਹੈ ਉਹ ਹੈ, ਖੇਤ ਮਜ਼ਦੂਰ ਨੇ, ਉਹਨਾਂ ਨੂੰ ਲਾਮਬੰਦ ਕਰਨਾ। ਫਿਰ ਸਾਡੇ ਮੂਹਰੇ ਧਰਮ ਪਰਿਵਰਤਨ ਦਾ ਮੁੱਦਾ ਵੰਗਾਰ ਹੈ। ਫਿਰ ਸਾਡੇ ਮੂਹਰੇ ਇੱਕ ਮੁੱਦਾ ਹੈ ਡੇਰਾਵਾਦ ਦਾ, ਜਿਹੜਾ ਕਿ ਸਿੱਖਾਂ ਵਿੱਚ ਵੰਡੀਆਂ ਪੈਦਾ ਕਰ ਰਿਹਾ। ਫਿਰ ਦੇਸ਼ ਵਿੱਚ ਵੱਧ ਰਿਹਾ ਫਿਰਕੂਵਾਦ ਹੈ। ਫਿਰ ਜਿਹੜਾ ਹੁਣ ਨਵਾਂ ਇਕਸਾਰ ਕਾਨੂੰਨ ਆ ਰਿਹਾ, ਇਹਨੇ ਬਹੁਤ ਕੌਮ ਨੂੰ ਬਿਪਤਾ 'ਚ ਪਾਇਆ ਹੋਇਆ। ਕੌਮ ਭੰਬਲ ਭੂਸੇ ਵਿੱਚ ਹੈ। ਅਕਾਲੀ ਦਲਾਂ ਨੂੰ ਨਹੀਂ ਪਤਾ ਲੱਗਦਾ ਕਿ ਕੀ ਸਟੈਂਡ ਲੈਣਾ, ਸਰਕਾਰ ਦੇ ਨਾਲ ਰਹਿਣਾ। ਉਹ ਇਕਸਾਰ ਕਾਨੂੰਨ ਜੇ ਲਾਗੂ ਹੋ ਜਾਂਦਾ ਤਾਂ ਜਿਹੜਾ ਸਿੱਖਾਂ 'ਤੇ ਨਹੀਂ ਬਲਕਿ ਸਾਰਿਆਂ ਦੇ ਉੱਤੇ ਹੀ ਜਿਹੜਾ ਸ਼ਿਕੰਜਾ ਕੱਸਿਆ ਜਾਵੇਗਾ ਅਤੇ ਫਿਰ ਦੇਸ਼ ਵਿੱਚ ਸੈਕੂਲਰ ਫੈਬਰਿਕ ਜਿਹੜਾ ਉਹਨੂੰ ਸੱਟ ਇੱਕ ਮਸਲਾ ਹੈ ਕਿ ਜਿਹੜੇ ਪੰਜਾਬ ਤੋਂ ਬਾਹਰ ਸਿੱਖ ਰਹਿੰਦੇ ਨੇ, ਉਹਨਾਂ ਦੇ ਆਪਣੇ ਹਿੱਤ ਨੇ। ਉਹਨਾਂ ਦੇ ਨਾਲ ਮਾਸਟਰ ਤਾਰਾ ਸਿੰਘ ਸਮਤੋਲ ਬਣਾ ਕੇ ਰੱਖਦੇ ਸੀ, ਇਸ ਤਰ੍ਹਾਂ ਉਹਨਾਂ ਨੂੰ ਮਿਲਦੇ ਰਹਿੰਦੇ ਸੀ ਜਾ ਕੇ। ਜਥੇਦਾਰ ਮੋਹਨ ਸਿੰਘ ਤੁੜ ਵੀ ਜਾਂਦੇ ਰਹੇ ਜਦੋਂ ਪ੍ਰਧਾਨ ਸੀਗੇ ਉਹ। ਅਤੇ ਉਹਨਾਂ ਨਾਲ ਫਿਰ ਜਿਹੜੇ ਪੰਜਾਬ ਤੋਂ ਬਾਹਰ ਤਾਂ ਰਹਿੰਦੇ, ਜਿਹੜੇ ਬਾਹਰਲੇ ਦੇਸ਼ਾਂ ਵਿੱਚ ਰਹਿੰਦੇ ਆ, ਉਹਨਾਂ ਦੀ ਬੜੀ ਮਦਦ ਆ, ਉਹ ਬੜੇ ਫਿਕਰਮੰਦ ਰਹਿੰਦੇ ਪੰਜਾਬ ਬਾਰੇ, NRIs, ਉਹਨਾਂ ਦੇ ਨਾਲ ਵੀ ਤਾਲਮੇਲ ਰੱਖਣਾ, ਉਹਨਾਂ ਦਾ ਸਹਿਯੋਗ ਲੈਣਾ। ਫਿਰ ਇਹ ਆ ਕਿ ਜਿਹੜੀਆਂ ਦੇਸ਼ ਦੀਆਂ ਉਹ ਪਾਰਟੀਆਂ ਜਾਂ ਉਹ ਧਿਰਾਂ, ਕਈ ਕਈ ਜਥੇਬੰਦੀਆਂ ਜਿਵੇਂ ਦਲ ਖਾਲਸਾ ਵਗੈਰਾ ਹੋਰ, ਇਹ ਕਰਦੇ ਨੇ ਸੋਹਣਾ ਉੱਦਮ ਕਿ ਜਿਹੜੀਆਂ ਪਾਰਟੀਆਂ ਸਮਾਨ ਵਿਚਾਰਾਂ ਵਾਲੀਆਂ, ਚਾਹੇ ਉਹ ਨਾਰਥ ਈਸਟ ਦੀਆਂ, ਇਹ ਜਾਂਦੇ ਨੇ ਉੱਥੇ, ਉਹਨਾਂ ਦੇ ਨਾਲ ਉਹਨਾਂ ਨੂੰ ਇੱਥੇ ਬੁਲਾਉਂਦੇ ਨੇ, ਉਹ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਕੇ ਜੰਮੂ ਕਸ਼ਮੀਰ ਦੇ ਹੋਏ, ਉੱਧਰਲੇ ਹੋਏ, ਨਾਰਥ ਈਸਟ ਦੇ, ਸਾਊਥ ਦੇ ਹੋਏ, ਉਹ ਆਉਂਦੇ ਨੇ, ਉਹ ਤਾਲਮੇਲ ਕਰਦੇ ਆ। ਸਮਾਨ ਵਿਚਾਰਧਾਰਾ ਵਾਲੀਆਂ ਪਾਰਟੀਆਂ, ਚਾਹੇ ਉਹ ਮੁਸਲਮਾਨਾਂ ਦੀਆਂ, ਚਾਹੇ ਉਹ ਈਸਾਈਆਂ ਦੀਆਂ, ਚਾਹੇ ਉਹ ਈਵਨ ਅੱਛੀ ਸੋਚ ਵਾਲੇ ਹਿੰਦੂ ਭਰਾ ਵੀ ਨੇ, ਉਹ ਵੀ, ਤੇ ਦੱਖਣ ਭਾਰਤੀ ਲੋਕ ਸਾਰੇ ਉਹ ਸਹਿਯੋਗ ਦੇਣ ਲਈ ਤਿਆਰ ਨੇ। ਇੱਕ ਰਾਏ ਪੈਦਾ ਕਰਨੀ ਚਾਹੀਦੀ ਆ ਕਿ ਦੇਸ਼ ਵਿੱਚ ਮਾਹੌਲ ਠੀਕ ਰਹੇ ਔਰ ਜਿਹੜੇ ਘੱਟ ਗਿਣਤੀਆਂ ਨੇ, ਸਿੱਖ ਤਾਂ ਇੱਕ ਬਹੁਤ ਛੋਟੀ ਜਿਹੀ ਘੱਟ ਗਿਣਤੀ ਹੈ, ਮੇਰਾ ਖਿਆਲ 2% ਵੀ ਮਸੀਂ ਹੈ, ਤੇ ਇਸ ਕੌਮ ਦੀਆਂ ਕੁਰਬਾਨੀਆਂ ਬਹੁਤ ਨੇ। ਇਸ ਕਰਕੇ ਇਹਦਾ ਸਹੀ ਮੁੱਲ ਪੈਣਾ ਚਾਹੀਦਾ। ਕੋਈ ਵੱਖਵਾਦ ਦੀ ਗੱਲ ਨਹੀਂ ਕਰਦਾ, ਕੋਈ ਦੇਸ਼ ਤੋਂ ਅਸਲ ਪੁੱਛੀ ਜਾਵੇ ਦਿਲ ਦੀ ਗੱਲ ਤਾਂ ਕੋਈ ਦੇਸ਼ ਤੋਂ ਅੱਡ ਨਹੀਂ ਹੋਣਾ ਚਾਹੁੰਦਾ, ਕੋਈ ਹੋਰ ਉਜਾੜਾ ਨਹੀਂ ਚਾਹੁੰਦਾ, ਸਾਰੇ ਇੱਥੇ ਰਹਿਣਾ ਚਾਹੁੰਦੇ ਨੇ, ਪਰ ਸਨਮਾਨ ਨਾਲ, ਧੌਣ ਉੱਚੀ ਕਰਕੇ, ਗੌਰਵ ਨਾਲ। ਤੇ ਉਹ ਜਿਹੜਾ ਅਹਿਸਾਸ ਕਰਾਇਆ ਜਾਣਾ ਚਾਹੀਦਾ, ਉਹ ਅਹਿਸਾਸ ਤਾਂ ਹੋ ਸਕਦਾ ਜੇ ਤੁਹਾਡੀ ਜਥੇਬੰਦੀ ਮਜ਼ਬੂਤ ਹੋਵੇ। ਜਿਹੜੀ ਕੌਮ ਇੱਕ ਤਾਂ ਗਿਣਤੀ 'ਚ ਘੱਟ ਹੋਵੇ, ਕਹਿੰਦੇ ਨੇ ਡੁੱਬੀ ਤਾਂ ਤੈ ਸਾਹ ਨਾ ਆਇਆ, ਜੇ ਇੱਕ ਤਾਂ ਵੈਸੀ ਘੱਟ ਗਿਣਤੀ 'ਚ ਹੈ, ਇੱਕ ਉਹਦੇ 'ਚ ਕੋਈ ਏਕਤਾ ਨਹੀਂ, ਉਹਦੀ ਜਿਹੜੀ ਇੱਕ ਪ੍ਰਤੀਨਿਧ ਜਥੇਬੰਦੀ ਆ ਉਹਦੇ ਕਈ ਧੜੇ ਨੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣ 'ਚ ਲੱਗੇ ਰਹਿੰਦੇ। ਸਰਕਾਰ ਨੂੰ ਤਾਂ ਇਹ ਗੱਲ ਰਾਸ ਆਉਂਦੀ ਹੈ, ਸਰਕਾਰੀ ਏਜੰਸੀਆਂ ਨੂੰ ਤੇ ਸਰਕਾਰਾਂ ਨੂੰ। ਇਹ ਮੈਂ ਇਸੇ ਸਰਕਾਰ ਨੂੰ ਨਹੀਂ ਕਹਿੰਦਾ, ਪਿਛਲੀਆਂ ਸਰਕਾਰਾਂ ਵੀ ਇੱਦਾਂ ਹੀ ਕਰਦੀਆਂ ਆਈਆਂ। ਕੋਈ ਕੋਈ ਸਰਕਾਰ ਹੋਊਗੀ ਜਿਹੜੀ ਕੋਈ ਆਈ ਹੋਊਗੀ ਚੰਦਰ ਸ਼ੇਖਰ ਵਰਗੀ ਜਾਂ ਆਪਣਾ ਲਾਲ ਬਹਾਦਰ ਸ਼ਾਸਤਰੀ ਵਰਗੀ ਜਾਂ VP Singh ਵਰਗੀ। ਅਖੀਰ 'ਤੇ ਮੈਂ 100 ਹੱਥ ਰੱਸਾ ਸਿਰੇ 'ਤੇ ਗੰਢ, ਜਿਹੜੀ ਕੌਮ, ਜਿਹੜੀ ਜਥੇਬੰਦੀ ਸਿਧਾਂਤ ਦਾ ਪੱਲਾ ਛੱਡ ਦੇਵੇ ਉਹਦਾ ਫਿਰ ਰੱਬ ਹੀ ਰਾਖਾ। ਇਸ ਲਈ ਲੋੜ ਹੈ ਕਿ ਅੱਜ ਸਾਰੇ ਮਤਭੇਦਾਂ ਤੋਂ ਉੱਤੇ ਉੱਠ ਕੇ ਖਾਲਸਾ ਦਰਬਾਰ ਵਰਗੀ ਇੱਕ ਨਿਰੋਲ ਪੰਥਕ ਹਿੱਤਾਂ ਨੂੰ ਪ੍ਰਣਾਈ ਜਥੇਬੰਦੀ ਕਾਇਮ ਕੀਤੀ ਜਾਵੇ, ਜਿਹਦੇ ਝੰਡੇ ਹੇਠ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਈ। ਸਾਰੇ ਮਿਲ ਬੈਠ ਕੇ ਵਿਚਾਰਾਂ ਕਰਕੇ ਜਿਸ ਤਰ੍ਹਾਂ ਉਹਨਾਂ ਲੀਡਰਾਂ ਨੂੰ follow ਕਰਨ, ਉਹ ਸਾਡੇ ਆਈਡੀਅਲ ਨੇ, ਜਿਹੜੇ ਆਪਣੇ ਆਈਡੀਅਲ ਦੇ ਅਸੂਲਾਂ 'ਤੇ ਚੱਲਦੇ ਆ ਉਹ ਹਮੇਸ਼ਾ ਹੀ ਸੁਖੀ ਰਹਿੰਦੇ ਆ, ਉਹਨਾਂ ਦੀ ਕੌਮ ਵੀ ਤਰੱਕੀ ਕਰਦੀ ਹੈ। ਜਿਹੜੇ ਸਾਡੇ ਬਾਬਾ ਖੜਕ ਸਿੰਘ ਜੀ, ਮਾਸਟਰ ਤਾਰਾ ਸਿੰਘ ਜੀ, ਸਰ ਸੁੰਦਰ ਸਿੰਘ ਜੀ, sardar ਉੱਜਲ ਸਿੰਘ, sardar ਹੁਕਮ ਸਿੰਘ ਅਤੇ ਜਥੇਦਾਰ ਊਧਮ ਸਿੰਘ ਨਾਗੋਕੇ, ਜਥੇਦਾਰ ਦਰਸ਼ਨ ਸਿੰਘ ਫੇਰੂਮਾਨ, ਜਥੇਦਾਰ ਈਸ਼ਰ ਸਿੰਘ ਮਝੈਲ, ਜਥੇਦਾਰ ਸਰਮ ਸਿੰਘ ਝਬਾਲ, ਇਹੋ ਜਿਹੇ ਮਹਾਨ ਤਿਆਗੀ ਜਿਹੜੇ ਕਰਮਯੋਗੀ ਲੀਡਰ ਹੋਏ ਨੇ, ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਇਸ ਜਥੇਬੰਦੀ ਨੂੰ ਸੁਰਜੀਤ ਕੀਤਾ ਜਾਵੇ ਔਰ ਉਹਦੇ ਝੰਡੇ ਥੱਲੇ ਪੰਜਾਬ ਅਤੇ ਸਿੱਖਾਂ ਦੇ ਹਿੱਤਾਂ ਲਈ, ਕਿਉਂਕਿ ਸਿੱਖ ਸਰਬੱਤ ਦਾ ਭਲਾ ਮੰਗਦੇ ਨੇ, ਪੰਜਾਬ ਅਤੇ ਸਮੁੱਚੇ ਪੰਜਾਬ ਅਤੇ ਸਿੱਖਾਂ ਦੇ ਹਿੱਤਾਂ ਲਈ ਕੋਈ ਰਣਨੀਤੀ ਤਿਆਰ ਕੀਤੀ ਜਾਵੇ ਤਾਂ ਹੀ ਕੌਮ ਦਾ ਭਲਾ ਹੋ ਸਕਦਾ, ਨਹੀਂ ਤਾਂ ਫਿਰ ਪਛਤਾਉਣਾ ਹੀ ਪਵੇਗਾ। ਤੋ ਇਹ ਇੱਕ ਝੰਜੋੜਾ ਹੈ ਐਪੀਸੋਡ। ਮੈਨੂੰ ਆਸ ਹੈ ਕਿ ਸਾਡੇ ਦਰਸ਼ਕ ਜਦੋਂ ਦੇਖਣਗੇ ਤਾਂ ਉਹ ਸੋਚਣ ਲਈ ਮਜਬੂਰ ਹੋਣਗੇ। ਹੁਣ ਤੁਹਾਡੀ ਰਾਏ ਵੀ ਬਹੁਤ ਮਹੱਤਵਪੂਰਨ ਹੁੰਦੀ ਹੈ, ਬੜੀ ਮਹੱਤਤਾ ਰੱਖਦੀ ਹੈ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ THE PUNJAB TALKS।